ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੀਂ ਵੀਡੀਓ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਲੋ ਜੀ, ਅੱਜ ਦੀ ਵੀਡੀਓ ਆਪਣੀ ਹੈਗੀ ਹੈ ਕੈਂਚੀਆਂ ਨਾਲ ਸੰਬੰਧਿਤ। ਅਕਸਰ ਕੀ ਹੁੰਦਾ, ਘਰਾਂ ਦੇ ਵਿੱਚ ਕੈਂਚੀ ਜਦੋਂ ਥੋੜੀ ਪੁਰਾਣੀ ਹੋ ਜਾਂਦੀ ਹੈ, ਤਿੱਖੀ ਘੱਟ ਰਹਿੰਦੀ ਹੈ ਤੇ ਜੰਗਾਲ ਵੀ ਲੱਗ ਜਾਂਦੀ। ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਇਹ ਕੈਂਚੀ ਹੈ, ਇਸ ਨੂੰ ਜੰਗਾਲ ਪੈ ਗਈ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਤੁਸੀਂ ਕੈਂਚੀਆਂ ਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਸਾਫ਼ ਕਰ ਸਕਦੇ ਹੋ, ਇਹਨਾਂ ਦੀ ਜੰਗਾਲ ਬਿਲਕੁਲ ਸਾਫ਼ ਹੋ ਜੂਗੀ ਤੇ ਇਹਨਾਂ ਨੂੰ ਤਿੱਖਾ ਵੀ ਕਿਵੇਂ ਕਰ ਸਕਦੇ ਹੋ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਕੈਂਚੀਆਂ ਨੂੰ ਆਪਾਂ ਕਿਵੇਂ ਵਰਤਣਾ ਚਾਹੀਦਾ ਆ। ਜਿਵੇਂ ਕਿ ਆਪਾਂ ਕੱਪੜੇ ਕੱਟਦੇ ਹਾਂ ਤਾਂ ਉਸ ਵਾਸਤੇ ਆਪਾਂ ਨੂੰ ਅਲੱਗ ਕੈਂਚੀ ਵਰਤਣੀ ਚਾਹੀਦੀ ਆ। ਅਕਸਰ ਕੀ ਹੁੰਦਾ, ਘਰਾਂ ਦੇ ਵਿੱਚ ਕੈਂਚੀ ਦੇ ਨਾਲ ਕੁਝ ਲੋਹੇ ਦੀ ਤਾਰ ਕੱਟ ਲਈ ਜਾਂ ਹੋਰ ਕੋਈ ਵੀ ਚੀਜ਼ ਕੱਟ ਲੈਂਦੇ, ਜਿਸ ਨਾਲ ਕੀ ਹੁੰਦਾ ਹੈ, ਕੈਂਚੀ ਦੀ ਧਾਰ ਜਿਹੜੀ ਆ ਉਹ ਤਿੱਖੀ ਨਹੀਂ ਰਹਿੰਦੀ ਗੀ। ਇਸ ਕਰਕੇ ਆਪਾਂ ਨੂੰ ਕੈਂਚੀਆਂ ਨੂੰ ਥੋੜਾ ਧਿਆਨ ਨਾਲ ਵਰਤਣਾ ਚਾਹੀਦਾ ਆ। ਇਹ ਅਸੀਂ ਦੋ ਕੈਂਚੀਆਂ ਰੱਖੀਆਂ ਹੋਈਆਂ ਜੀ। ਇਹ ਕੈਂਚੀ ਕੱਪੜੇ ਕੱਟਣ ਨੂੰ ਰੱਖੀ ਹੋਈ ਹੈ ਤੇ ਆਹ ਵਾਲੀ ਕੈਂਚੀ ਜਿਵੇਂ ਕੋਈ ਵੇਸਟ ਚੀਜ਼ਾਂ ਜੋ ਵੀ ਕੱਟਣੀ ਹੋਵੇ, ਪਲਾਸਟਿਕ ਦੀ ਤਾਰ ਹੈ ਜਾਂ ਪਤਲੀ ਲੋਹੇ ਦੀ ਤਾਰ, ਉਸ ਵਾਸਤੇ ਰੱਖੀ ਹੋਈ ਹੈ। ਇਸ ਨੂੰ ਹਲਕਾ ਜਿਹਾ ਪਾਣੀ ਲੱਗਣ ਕਰਕੇ ਪੈ ਗਈ ਹੈ ਜੰਗਾਲ ਤੇ ਅੱਜ ਤੁਹਾਡੇ ਨਾਲ ਆਪਾਂ ਇਹ ਟ੍ਰਿਕ ਸ਼ੇਅਰ ਕਰ ਰਹੇ ਹਾਂ, ਜਿਸ ਨਾਲ ਕਿ ਜੰਗਾਲ ਵੀ ਉਤਰ ਜੂਗੀ ਤੇ ਕੈਂਚੀ ਤਿੱਖੀ ਵੀ ਹੋ ਜੂਗੀ। ਬਣੇ ਰਹਿਣਾ ਵੀਡੀਓ ਦੇ ਨਾਲ, ਤੁਹਾਨੂੰ ਦੱਸਾਂਗੇ ਵੀ ਕਿਹੜੀ ਕਿਹੜੀ ਚੀਜ਼ ਆਪਾਂ ਵਰਤ ਕੇ ਕੈਂਚੀ ਦੀ ਜੰਗਾਲ ਸਾਫ਼ ਕਰ ਸਕਦੇ ਹਾਂ ਤੇ ਇਸ ਨੂੰ ਬਿਲਕੁਲ ਵਧੀਆ ਤਿੱਖੀ ਕਰ ਸਕਦੇ ਹਾਂ। ਅਕਸਰ ਕੀ ਆ, ਹੁਣ ਜਿਵੇਂ ਕੋਈ ਪਿੰਡਾਂ ਦੇ ਵਿੱਚ ਰਹਿੰਦਾ ਤੇ ਕੈਂਚੀਆਂ ਧਾਰ ਕੱਢਣ ਵਾਲਾ ਜਿਹੜਾ ਕੈਂਚੀਆਂ ਨੂੰ ਤਿੱਖੀ ਕਰਨ ਵਾਲਾ ਅੱਜ ਕੱਲ੍ਹ ਬਹੁਤ ਘੱਟ ਆਉਂਦੇ ਆ ਨਾ। ਸ਼ਹਿਰਾਂ ਦੇ ਵਿੱਚ ਵੀ ਬਹੁਤ ਘੱਟ ਆਉਂਦੇ ਆ ਤੇ ਪਿੰਡਾਂ 'ਚ ਤਾਂ ਬਿਲਕੁਲ ਵੀ ਨਹੀਂ ਗੇੜਾ ਮਾਰਦੇ। ਇਸ ਕਰਕੇ ਬਹੁਤ ਔਖਾ ਹੋ ਜਾਂਦਾ ਜਿਹੜੀਆਂ ਭੈਣਾਂ ਸਿਲਾਈ ਵਗੈਰਾ ਕਰਦੀਆਂ ਉਹਨਾਂ ਨੂੰ। ਇਸ ਲਈ ਆਪਾਂ ਕੀ ਕਰਾਂਗੇ, ਸਭ ਤੋਂ ਪਹਿਲਾਂ ਕੋਈ ਵੀ ਪੇਸਟ ਲਵਾਂਗੇ ਜਿਹੜੀ ਕਿ ਆਪਾਂ ਘਰੇ ਵਰਤਦੇ ਹਾਂ, ਉਸ ਪੇਸਟ ਨੂੰ ਇਸ ਤਰ੍ਹਾਂ ਕੈਂਚੀ ਤੇ ਲਾ ਦਾਂਗੇ। ਇਸ ਤਰ੍ਹਾਂ ਲਾ ਦੇਣੀ ਆਪਾਂ। ਲਓ ਜੀ, ਇਹ ਪੇਸਟ ਹੈ ਜਿਹੜੀ, ਇਹ ਆਪਾਂ ਕੈਂਚੀਆਂ ਤੇ ਦੋਨਾਂ ਤੇ ਲਾ ਲਈ ਹੈ, ਦੋਨਾਂ ਸਾਈਡ ਤਾਂ। ਇਸ ਤਰੀਕੇ ਨਾਲ ਇਸ ਨੂੰ ਆਪਾਂ ਕੋਟਨ ਦੀ ਮਦਦ ਦੇ ਨਾਲ ਫੈਲਾ ਦੇਣਾ ਹੈ। ਜਿੱਥੇ ਜਿੱਥੇ ਵੀ ਆਪਾਂ ਨੂੰ ਜੰਗਾਲ ਲੱਗਦੀ ਆ, ਉੱਥੇ ਉੱਥੇ ਚੰਗੀ ਤਰ੍ਹਾਂ ਲਾ ਦੇਣਾ ਇਸ ਨੂੰ। ਇਸ ਸਾਈਡ ਤੇ ਘੱਟ ਸੀ, ਇਸ ਕਰਕੇ ਮੈਂ ਘੱਟ ਲਾਈ ਆ। ਇਸ ਤੋਂ ਇਲਾਵਾ ਆਪਾਂ ਹੋਰ ਜਿਹੜੀਆਂ ਚੀਜ਼ਾਂ ਵਰਤਣੀਆਂ, ਉਹ ਵੀ ਤੁਹਾਨੂੰ ਦੱਸਦੇ ਆ। ਇਸ ਤਰ੍ਹਾਂ ਆਪਾਂ ਦੋਨਾਂ ਕੈਂਚੀਆਂ ਨੂੰ ਪੇਸਟ ਲਾ ਕੇ ਤੇ ਇਸ ਤਰ੍ਹਾਂ ਫੈਲਾ ਦਾਂਗੇ। ਉਸ ਤੋਂ ਬਾਅਦ ਆਪਾਂ ਇਸ ਨੂੰ 2 ਮਿੰਟ ਵਾਸਤੇ ਰੱਖ ਦੇਣਾ ਆ। ਲਓ ਜੀ, ਇੱਥੇ ਹੁਣ 2 ਮਿੰਟ ਹੋ ਗਏ ਆ ਤੇ ਹੁਣ ਆਪਾਂ ਇਸ ਤੇ ਲਾਉਨੇ ਆ ਹਾਰਪਿਕ। ਇਸ ਨੂੰ ਥੋੜਾ ਥੋੜਾ ਲਾ ਲਾਂਗੇ ਇਸ ਤਰੀਕੇ ਨਾਲ ਤੇ ਇਸ ਨੂੰ ਵੀ ਕੋਟਨ ਦੀ ਮਦਦ ਦੇ ਨਾਲ ਆਪਾਂ ਫੈਲਾ ਲਾਂਗੇ। ਇਹ ਥੋੜਾ ਜਿਹਾ ਇਸ ਪਲੇਟ 'ਚ ਲੱਗ ਗਿਆ।
ਇਸ ਨੂੰ ਵੀ ਇਸ ਦੇ ਉੱਤੇ ਚੰਗੀ ਤਰ੍ਹਾਂ ਲਾ ਦੇਣਾ ਹੈ ਇਸ ਤਰੀਕੇ ਨਾਲ ਦੋਨਾਂ ਕੈਂਚੀਆਂ ਤੇ। ਇਸ ਕੈਂਚੀ ਤੇ ਜੰਗਾਲ ਜ਼ਿਆਦਾ ਸੀ ਥੋੜ੍ਹੀ ਜਿਹੀ, ਇਸ ਤੇ ਘੱਟ ਹੈ। ਇਸ ਨੂੰ ਵੀ ਆਪਾਂ ਲਾਉਣ ਤੋਂ ਬਾਅਦ ਫਿਰ 2 ਮਿੰਟ ਤੱਕ ਰੱਖ ਦਾਂਗੇ। ਲੋ ਜੀ, ਹੁਣ ਹਾਰਪਿਕ ਲਾਏ ਨੂੰ ਵੀ 2 ਮਿੰਟ ਹੋ ਗਏ ਆ ਤੇ ਹੁਣ ਆਪਾਂ ਕੀ ਕਰਨਾ ਹੈ, ਇਹ ਲੈਣਾ ਫੋਇਲ ਪੇਪਰ, ਕੋਈ ਵੀ ਪੁਰਾਣਾ ਫੋਇਲ ਪੇਪਰ ਵੀ ਲੈ ਸਕਦੇ ਆ। ਇਸ ਦੇ ਨਾਲ ਆਪਾਂ ਇਸ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਰਗੜ ਕੇ ਸਾਫ਼ ਕਰਨਾ ਆ। ਇਸ ਤਰ੍ਹਾਂ ਜਿੱਥੇ ਜਿੱਥੇ ਜੰਗਾਲ ਜ਼ਿਆਦਾ, ਉੱਥੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਰਗੜਨਾ ਆ। ਇਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਆਪਾਂ ਕੈਂਚੀ ਨੂੰ ਤਿੱਖੀ ਕਿਵੇਂ ਕਰ ਸਕਦੇ ਹਾਂ। ਇਹ ਤੁਸੀਂ ਦੇਖ ਰਹੇ ਹੋ ਵੀ ਵਧੀਆ ਸਾਫ਼ ਹੋ ਰਹੀ ਹੈ। ਇਸ ਤਰ੍ਹਾਂ ਆਪਾਂ ਦੋਨਾਂ ਕੈਂਚੀਆਂ ਨੂੰ ਸਾਫ਼ ਕਰ ਲਾਂਗੇ। ਲਓ ਜੀ, ਤੁਸੀਂ ਦੇਖ ਰਹੇ ਹੋ ਵੀ ਕੈਂਚੀਆਂ ਨੂੰ ਆਪਾਂ ਜਦੋਂ ਰਗੜ ਕੇ ਸਾਫ਼ ਕੀਤਾ ਤਾਂ ਇਸ ਤੇ ਜਾਣੀ ਕਿ ਬਹੁਤ ਕਾਲਸ ਜਿਹੀ ਉਤਰ ਗਈ ਹੈ। ਹਾਂ, ਜਿੱਥੇ ਨਟ ਵਗੈਰਾ ਸੀਗੇ ਉੱਥੇ ਜਿਵੇਂ ਕਿ ਨਹੀਂ ਸਾਫ਼ ਹੋ ਰਹੀ, ਕਿਉਂਕਿ ਕਰਨੀ ਥੋੜ੍ਹੀ ਜਿਹੀ ਔਖੀ ਹੈ, ਪਰ ਜਿਹੜਾ ਇਹਦਾ ਮੇਨ ਪਾਰਟ ਹੈ, ਹੈ ਨਾ, ਉਹ ਵਧੀਆ ਸਾਫ਼ ਹੋ ਗਿਆ। ਦੇਖੋ, ਹੁਣ ਇਹਨੂੰ ਆਪਾਂ ਧੋ ਲਾਂਗੇ ਕਿਉਂਕਿ ਕਾਲਸ ਜਿਹੀ ਬਹੁਤ ਹੋ ਗਈ ਹੈ, ਪਰ ਆਪਾਂ ਇਸ ਨੂੰ ਗਿੱਲੀ ਨਹੀਂ ਰੱਖਣਾ ਬਿਲਕੁਲ ਵੀ, ਨਾਲ ਦੀ ਨਾਲ ਬਿਲਕੁਲ ਸੁਕਾ ਲੈਣੀ ਹੈ, ਕਿਉਂਕਿ ਜੇ ਕੋਈ ਵੀ ਲੋਹਾ ਹੈ ਗਿੱਲਾ ਰਹਿ ਜਾਂਦਾ ਤਾਂ ਉਸ ਨੂੰ ਜੰਗਾਲ ਪੈ ਜਾਂਦੀ ਹੈ ਨਾ। ਇਸ ਕਰਕੇ ਆਪਾਂ ਨੂੰ ਇਹਨਾਂ ਨੂੰ ਪਾਣੀ ਤੋਂ ਹਮੇਸ਼ਾ ਬਚਾ ਕੇ ਰੱਖਣਾ ਚਾਹੀਦਾ ਤਾਂ ਕਿ ਪਾਣੀ ਨਾ ਲੱਗੇ। ਪਾਣੀ ਕਿਸੇ ਵੀ ਲੋਹੇ ਵਾਲੀ ਚੀਜ਼ ਨੂੰ ਲੱਗਦਾ ਤਾਂ ਜੰਗਾਲ ਜ਼ਰੂਰ ਪੈ ਜਾਂਦੀ ਹੈ। ਚਲੋ ਜੀ, ਹੁਣ ਆਪਾਂ ਇਸ ਨੂੰ ਧੋ ਕੇ ਸਾਫ਼ ਕਰਕੇ ਲਿਆਉਂਦੇ ਹਾਂ। ਲਓ ਜੀ, ਕੈਂਚੀਆਂ ਸਾਫ਼ ਹੋ ਗਈਆਂ ਤੇ ਇਸ ਨੂੰ ਆਪਾਂ ਧੋ ਕੇ ਕੱਪੜੇ ਦੇ ਨਾਲ ਬਿਲਕੁਲ ਸੁਕਾ ਲਿਆ। ਤੇ ਹੁਣ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇਹਨਾਂ ਦੀ ਧਾਰ ਕਿਵੇਂ ਤਿੱਖੀ ਕਰ ਸਕਦੇ ਹਾਂ। ਕੀ ਹੁੰਦਾ ਹੈ ਕਿ ਆਪਣੇ ਘਰੇ ਦੀਵਾ ਹੁੰਦਾ ਜਾਂ ਮਿੱਟੀ ਦਾ ਕੋਈ ਚੱਪਣ ਵਗੈਰਾ ਹੁੰਦਾ ਆ, ਉਸ ਨੂੰ ਆਪਾਂ ਇਸ ਤਰ੍ਹਾਂ ਕੱਟ ਲਾਉਣਾ ਹੈ, ਯਾਨੀ ਕਿ ਕੈਂਚੀ ਦੇ ਨਾਲ। ਕੈਂਚੀ ਦੇ ਨਾਲ ਇਸ ਤਰ੍ਹਾਂ ਕੱਟ ਲਾਵਾਂਗੇ ਤੇ ਇਹਦੀ ਧਾਰ ਜਿਹੜੀ ਆ ਉਹ ਤਿੱਖੀ ਹੋ ਜਾਂਦੀ ਹੈ।
ਇਸ ਤਰ੍ਹਾਂ ਇਹ ਆਪਾਂ ਪੁਰਾਣਾ ਟੁੱਟਾ ਚੱਪਣ ਲੈ ਲਿਆ। ਆਪਾਂ ਦੀਵੇ ਨਾਲ ਵੀ ਕਰ ਸਕਦੇ ਹਾਂ। ਇਸ ਤਰ੍ਹਾਂ ਜਿਹੜੀ ਇਹਦੀ ਧਾਰ ਹੈ, ਉਹ ਤਿੱਖੀ ਹੋ ਜੂਗੀ। ਤੇ ਦੂਸਰਾ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਰਹੇ ਹਾਂ, ਇਹ ਜਿਹੜਾ ਰੇਗਮਾਰ ਹੁੰਦਾ ਹੈ, ਹਨਾ, ਆਪਣੇ ਘਰਾਂ 'ਚ ਅਕਸਰ ਹੁੰਦਾ ਰੇਗਮਾਰ, ਉਸ ਨੂੰ ਆਪਾਂ ਕੱਟਣਾ ਹੈ ਇਸ ਤਰੀਕੇ ਨਾਲ। ਉਸ ਨੂੰ ਕੱਟੋ, ਜਿੰਨੀ ਵਾਰੀ ਆਪਾਂ ਕੱਟ ਸਕਦੇ ਹਾਂ ਤਾਂ ਬਹੁਤ ਫਰਕ ਪੈ ਜਾਂਦਾ ਹੈ ਇਸ ਚੀਜ਼ ਨਾਲ ਵੀ। ਕੈਂਚੀ ਦੀ ਧਾਰ ਜਿਹੜੀ ਤਿੱਖੀ ਹੁੰਦੀ ਆ। ਇਸ ਤੋਂ ਇਲਾਵਾ ਇਸ ਰੇਗਮਾਰ ਦੇ ਨਾਲ ਆਪਾਂ ਇਸ ਤਰ੍ਹਾਂ ਇਸ ਨੂੰ, ਇਹਦੀ ਜਿਹੜੀ ਧਾਰ ਵਾਲੀ ਸਾਈਡ ਹੈ, ਉੱਥੇ ਇਸ ਤਰ੍ਹਾਂ ਘਸਾ ਵੀ ਸਕਦੇ ਹਾਂ। ਉਹਦੇ ਨਾਲ ਵੀ ਬਹੁਤ ਫਰਕ ਪੈਂਦਾ ਹੈ, ਕੈਂਚੀ ਤਿੱਖੀ ਹੁੰਦੀ ਹੈ। ਤੇ ਆਪਾਂ ਫੋਇਲ ਪੇਪਰ ਦੀ ਜਗ੍ਹਾ ਇਸ ਨੂੰ ਵੀ ਯੂਜ਼ ਕਰ ਸਕਦੇ ਹਾਂ। ਅਗਰ ਆਪਣੇ ਘਰੇ ਫੋਇਲ ਪੇਪਰ ਹੈ ਨਹੀਂਗਾ, ਤਾਂ ਇਸ ਨਾਲ ਵੀ ਆਪਾਂ ਰਗੜ ਸਕਦੇ ਹਾਂ ਜੰਗਾਲ ਲਾਹੁਣ ਵਾਸਤੇ। ਇਸ ਤਰੀਕੇ ਨਾਲ ਇਹਦੀ ਧਾਰ ਜਿਹੜੀ ਹੈ, ਉਹ ਕਾਫੀ ਤਿੱਖੀ ਹੋ ਜਾਂਦੀ ਹੈ। ਇਸ ਤੋਂ ਇਲਾਵਾ ਆਪਾਂ ਨੂੰ ਕੈਂਚੀਆਂ ਦੀ ਜਿਹੜੀ ਸਾਰ ਸੰਭਾਲ ਕਰਨੀ ਚਾਹੀਦੀ ਆ। ਇਹ ਜਿਵੇਂ ਮਸ਼ੀਨ ਵਾਲਾ ਤੇਲ ਹੈ ਤੇ ਇਸ ਨੂੰ ਆਪਾਂ ਜਿਵੇਂ ਕੋਟਨ ਦੀ ਮਦਦ ਨਾਲ ਲਾਉਂਦੇ ਆ। ਇਸ ਨਾਲ ਕੀ ਹੋਊਗਾ, ਕੈਂਚੀ ਸਾਫ਼ ਵੀ ਰਹਿੰਦੀ ਆ ਤੇ ਜੰਗਾਲ ਵੀ ਨਹੀਂ ਪੈਂਦੀ। ਇਸ ਤਰ੍ਹਾਂ ਹਮੇਸ਼ਾ ਇਸ ਨੂੰ, ਜਿਵੇਂ ਆਪਾਂ ਮਸ਼ੀਨ ਨੂੰ ਤੇਲ ਲਾਈਦਾ, ਤਾਂ ਕਦੇ-ਕਦੇ ਆਪਾਂ ਕੈਂਚੀ ਨੂੰ ਵੀ ਇਸ ਤਰ੍ਹਾਂ ਲਾ ਲੈਣਾ ਚਾਹੀਦਾ ਆ। ਲਓ ਜੀ, ਕੈਂਚੀਆਂ ਹੋ ਗਈਆਂ ਸਾਫ਼। ਇਹ ਥੋੜ੍ਹੀ ਪੁਰਾਣੀ ਸੀਗੀ, ਬਹੁਤ ਪੁਰਾਣੀ ਕੈਂਚੀ ਹੈ, ਇਸ ਕਰਕੇ ਘੱਟ ਸਾਫ਼ ਹੋਈ ਹੈ, ਲੇਕਿਨ ਉਹ ਕੈਂਚੀ ਪੂਰੀ ਸਾਫ਼ ਹੋ ਗਈ ਹੈ, ਪਰ ਇਹਨਾਂ ਦੀ ਧਾਰ ਹੋ ਗਈ ਹੈ ਤਿੱਖੀ। ਤੁਹਾਨੂੰ ਵੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਾਂਗੇ ਇੱਕ ਨੈਕਸਟ ਵੀਡੀਓ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।